ਸਿਰਦਾਰ ਕਪੂਰ ਸਿੰਘ ਦੇ ਇਹ ਬੋਲ ਕਾਲਜੇ ਧੂਹ ਪਾਉਂਦੇ ਆ ਕਿ ਜੇ ਸਿੱਖਾਂ ਨੇ ਰਾਜ ਭਾਗ ਨਾ ਲਿਆ ਤਾਂ ਇਹਨਾਂ ਦੇ ਬੱਚੇ ਗਾਂਹ ਉਹਨਾਂ ਦੇ ਬੱਚੇ, ਅਗਲੀਆਂ ਪੁਸ਼ਤਾਂ ਹਾਕਮ ਧਿਰ ਦੀਆਂ ਇੰਪੋਰਟਡ ਕਾਰਾਂ ਦੇ ਡਰਾਈਵਰ ਹੋਣਗੇ, ਉਹਨਾਂ ਦੇ ਘਰਾਂ, ਉਹਨਾਂ ਦੇ ਕਾਰਖਾਨੇ ਦੇ ਚੌਕੀਦਾਰ ਹੋਣਗੇ, ਉਹਨਾਂ ਦੇ ਦਫ਼ਤਰਾਂ ਦੇ ਚਪੜਾਸੀ ਹੋਣਗੇ ਤੇ ਉਹਨਾਂ ਦੇ ਦਰਬਾਨ ਹੋਣਗੇ ਜਾਂ ਲੁਟੇਰੇ ਹੋਣਗੇ। ਇਸ ਤੋਂ ਵੱਧ ਕੁਝ ਨਹੀਂ। ਸੱਠ ਸੱਤਰ ਸਾਲ ਪਹਿਲਾਂ ਕਹੀ ਇਹ ਗੱਲ ਅੱਜ ਅੱਖਰ ਅੱਖਰ ਸੱਚ ਸਾਬਿਤ ਹੋ ਰਹੀ ਆ। ਅੰਬਾਨੀਆਂ ਦੇ ਵਿਆਹ ਵਿੱਚ ਉੱਚਾ ਲੰਮਾ ਇਹ ਸਿੱਖ ਜਵਾਨ ਜੋ ਦਰਬਾਨ ਬਣ ਕੇ ਖੜਾ ਹੋਇਆ ਤੇ ਹਰ ਆਉਂਦੇ ਜਾਂਦੇ ਅੱਗੇ ਹੱਥ ਜੋੜ ਰਿਹਾ। ਅਸੀਂ ਕਿੱਥੇ ਤੋਂ ਕਿੱਥੇ ਅੱਪੜ ਗਏ। ਕਦੀ ਤਾਂ ਅੰਬਰ ਵੀ ਸਾਡਾ ਹੁੰਦਾ ਸੀ ਤੇ ਅੱਜ ਧਰਤੀ ਤੇ ਵੀ ਸਾਡੀ ਜੋਗੀ ਥਾਂ ਨਹੀਂ। ਇਹ ਸਿਰਫ ਅੰਬਾਨੀ ਨਹੀਂ, ਜਿਹੜੀ ਆਪਣੀਆਂ ਨੂੰਹਾਂ ਦੇ ਬਾਡੀਗਾਰਡ ਤੱਕ ਸਿੱਖ ਲਾਉਂਦੇ ਆ। ਕੁਝ ਸਾਲ ਪਹਿਲਾਂ ਦੀ ਇੱਕ ਘਟਨਾ ਯੂਕੇ ਦੀ, ਹਿੰਦੂ ਪਰਿਵਾਰ ਦਾ ਵਿਆਹ ਸੀ ਯੂਕੇ ਵਿੱਚ ਤੇ ਉਹਨਾਂ ਨੇ ਆਪਣੇ ਵਿਆਹ ਵਾਸਤੇ ਕੈਟਰਿੰਗ ਦੀ ਬੁਕਿੰਗ ਕਰਦਿਆਂ ਇੱਕ ਬੜੀ ਖਾਸ ਸ਼ਰਤ ਰੱਖੀ ਉਹਨਾਂ ਸਾਹਮਣੇ। ਉਹ ਸ਼ਰਤ ਇਹ ਸੀ ਕਿ ਵਿਆਹ ਵਿੱਚ ਜਿੰਨੇ ਵੀ ਬਹਿਰੇ ਹੋਣਗੇ, ਉਹ ਪੱਗਾਂ ਵਾਲੇ ਤੇ ਸਾਬਤ ਸੂਰਤ ਹੋਣੇ ਚਾਹੀਦੇ ਆ, ਦਿਹਾੜੀ ਭਾਵੇਂ ਦੁੱਗਣੀ ਦੇਣੀ ਪਵੇ। ਅਗਲਿਆਂ ਦੇ ਵਿਆਹ ਵਿੱਚ ਸੱਤਰ ਅੱਸੀ ਸਿੱਖ ਮੁੰਡੇ ਦਿਹਾੜੀ ਕਰਦੇ ਫਿਰਦੇ ਸੀ। ਸੰਤ ਕਹਿੰਦੇ ਹੁੰਦੇ ਸੀ ਕਿ ਹਾਕਮ ਧਿਰ ਸਾਨੂੰ ਘਸਿਆਰੇ ਬਣਾ ਕੇ ਮਾਰਨਾ ਚਾਹੁੰਦੀ ਆ। ਅੱਜ ਮੈਰਿਜ ਪੈਲਸਾਂ ਅੱਗੇ, ਹੋਟਲ ਰੈਸਟੋਰੈਂਟਾਂ ਅੱਗੇ ਬੜੇ ਸ਼ਿੰਗਾਰ ਕੇ ਸਾਬਤ ਸੂਰਤ ਸਿੱਖ ਖੜੇ ਕੀਤੇ ਹੁੰਦੇ ਆ ਕਿ ਹਰ ਆਉਂਦੇ ਜਾਂਦੇ ਨੂੰ ਸਲੂਟ ਮਾਰੋ। ਸਰਦਾਰ ਕਪੂਰ ਸਿੰਘ ਦੇ ਸੱਚ ਹੁੰਦੇ ਇਹ ਬੋਲ ਕਿ ਭੁੱਖੇ ਮਰਨ ਨਾਲੋਂ ਕਈ ਸਿੱਖ ਆਤਮ ਸਮਰਪਣ ਕਰਨਗੇ ਤੇ ਸਿੱਖ ਹੋਣ ਦਾ ਮਾਣ ਛੱਡ ਕੇ ਚਾਕਰੀ ਕਬੂਲ ਕਰਨਗੇ, ਸ਼ਾਇਰ ਗੁਲਜ਼ਾਰ ਵਰਗੇ, ਤੇ ਕਈ ਲੁੱਟਾਂ ਖੋਹਾਂ ਕਰਨ ਲੱਗ ਜਾਣਗੇ। ਕਈਆਂ ਨੇ ਤਾਂ ਮਜਬੂਰੀ ਵਸ ਚਾਕਰੀ ਕਬੂਲ ਕੀਤੀ ਤੇ ਕਈਆਂ ਨੇ ਖੁਸ਼ੀ ਨਾਲ। ਅੱਜ ਸਾਡੇ ਪੰਜਾਬੀ ਕਿੰਨੀ ਖੁਸ਼ੀ-ਖੁਸ਼ੀ ਆਪਣੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ, ਸਰਦਾਰੀਆਂ ਛੱਡ ਕੇ ਬਾਹਰ ਜਾਂਦੇ ਆ ਚਾਕਰੀ ਕਰਨ ਵਾਸਤੇ। ਸਾਡੀ ਇਹ ਨੌਜਵਾਨੀ ਦੀ ਅੱਖਾਂ ਤੇ ਕਿਹੋ ਜਿਹੀ ਪੱਟੀ ਬੱਝ ਗਈ ਕਿ ਆਪਣਾ ਕੰਮ ਕਰਨ ਲੱਗੇ ਤਾਂ ਵੱਡਾ ਛੋਟਾ ਵੇਖਦੇ ਆ ਤੇ ਚਾਕਰੀ ਕਰਨ ਲੱਗੇ ਕੁਝ ਵੀ ਨਹੀਂ, ਤੇ ਰਹਿੰਦੇ ਨਸ਼ਿਆਂ ਦੇ ਦਰਿਆ ਵਿੱਚ ਡੁੱਬ ਮੋਏ। ਆਓ ਗਲਤ ਕੰਮਾਂ ਤੋਂ ਹਟ ਕੇ ਆਪਣੀ ਕੌਮ ਦੀ ਅਜੋਕੀ ਹਾਲਤ ਨੂੰ ਸਮਝਦੇ ਹੋਏ ਕੌਮੀ ਫਰਜ਼ ਪਛਾਣੀਏ ਤੇ ਮੈਦਾਨ ਵਿੱਚ ਨਿੱਤਰੀਏ।